ਜਦੋਂ ਮੈਂ ਰੇਨੂ ਵਾਲਾ ਮੁਖੀ ਦੇ ਆਪੇ ਸੇਤਾਨੀ ਦਾ ਸਕੂਲ ਆ ਗਿਆ। ਅਦੀ ਪਰਮੇਸ਼ਰ ਪੰਡ ਸਾਹਿਬ ਨੇ ਸੂਚਿਤ ਕੀਤਾ ਅੱਜ ਸਕੂਲ ਚੋਂ ਨੇ ਵਿਜ਼ਿਟ ਵੀ ਕੀਤੀ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ। ਉਹ ਸ਼ਾਇਦ ਅੱਜ ਓਵਰਫਲੋ ਹੋ ਗਿਆ ਸੂਆ। ਤੇ بارش ਦਾ ਪਾਣੀ ਵੀ ਤੁਹਾਡੇ ਸਕੂਲ ਚ ਜਾਂਦਾ ਹੀ ਥੋੜਾ ਟਾਈਮ। ਅੱਜ ਇਹਦਾ ਸੂਏ ਦਾ ਪਾਣੀ ਉਹ ਵੀ ਸਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮਾ। ਜਿਹਨਾਂ ਬੱਚਿਆਂ ਦੀ ਬੜੀ ਪਰੇਸ਼ਾਨੀ ਹੋਈ। ਤੇ ਮੌਕੇ ਤੇ ਸਰਪੰਚ ਸਾਹਿਬ ਨੂੰ ਬੁਲਾਇਆ ਉਹਦੇ ਨਾਲ ਮੈਂਬਰ ਵੀ ਆਏ ਆ। ਕਰੋਣੇ ਵਿਸ਼ਵਾਸ ਦਿਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਪੱਤਾ ਤੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ ਬੱਚਿਆਂ ਦੀ ਹਾਲਾਤ ਕਰਦਾ ਬਹੁਤ ਜ਼ਿਆਦਾ ਕਰਦਾ ਢੋਲੇ ਢੋਲੇ ਪਾਣੀ ਹੈ ਜਨਨ ਕਿ ਇੱਦਾਂ ਸਰਕਾਰਾਂ ਹਾਡੀਆਂ ਦੇ ਬੜੇ ਬੜੇ ਡਿਵੈਲਪਮੈਂਟ ਹੋ ਰਹੀਏ ਜੀ ਹੋ ਰਿਹਾ ਫੋ ਹੋ ਰਿਹਾ ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ ਕੱਲ ਨੂੰ ਕੋ ਬੱਚਾ ਵੀ ਕਿਸ ਦਾ ਨੁਕਸਾਨ ਹੋ ਸਕਦਾ ਢੋਲੇ ਢੋਲੇ ਪਾਣੀ ਹੈ ਮਾਰਕ ਤੇ ਸਰਕਾਰ ਨਹੀਂ ਰਹੀਦਾ ਇੱਥੇ ਬਦ ਤੋਂ ਬਦ ਰੌਣਕ ਮਤ ਕਰਕੇ ਤੇ ਇਸ ਕੋਈ ਕੁਝ ਕਲਮੇਟ ਬਰਾ ਉਹ ਕਿਹਾ ਹੈ ਕਿ ਕਸਤਾ ਹਲਾ ਆਦਾ ਬੋਤ ਗਿਆ ਪਰ ਇਥੇ ਪੜਨੇ ਦਾ ਕੰਮ ਹੋ ਜਾਂਦਾ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ ਜਿੰਜਕਾ ਨਿਕਾਸ ਨਹੀਂ ਬਣੇਗਾ ਸੇ ਪਾਣੀ ਛੱਪੜ ਲੱਗਾ ਰਹੇਗਾ ਇਹ ਤਾਂ ਪਹਿਲੀ ਵਾਰੀ ਹੋਈ ਹੈ ਇੱਥੇ ਸਾਫ ਦਾ ਸਾਡੇ ਹਲਕੇ ਜਾ ਜੀ ਬਸ ਪਹਿਲੀ ਵਾਰੀ ਹੋਈ ਹੈ ਜੇ ਇੰਨਾ ਨਾਲ ਪਾਣੀ ਹੋ ਗਿਆ ਔਰ ਇੱਥੇ ਗਾਇਆ ਗਬੇ ਸਪੁੰਦੇ ਨਾ ਬੱਚੇ ਉਧਰ ਟੱਪ ਸਕਦੇ ਨਾ ਉਧਰ ਟੱਪ ਸਕਦੇ ਕਮਰੇ ਅੰਦਰ ਵੀ ਪਾਣੀ ਆ ਨਹੀਂ ਤਾਂ ਦੇਖੋ ਸਾਰੇ ਪਾਸੇ ਕਮਰੇ ਪਿੱਛੇ ਜਿਹੜੇ ਬਣਿਆ ਸਾਰੇ ਗੋਲੇ ਗੋਲੇ ਪਾਣੀ ਹੈ ਬੱਚੇ ਕਿੱਥੇ ਰਹਿਣਗੇ ਤੇ ਜੇ ਸਰਕਾਰ ਮਰਜ਼ ਕਰੇਗੀ ਤੇ ਫੀੜੀ ਕੰਮ ਹੋਣਿਆ ਜੀ ਤਾਂ ਤਾਂ ਹੋਈ ਨਹੀਂ ਸਕਦੇ ਤੇ ਕਦੀ ਸੁਭਾਵਨਾ ਹੋਈ ਗਾਰ ਜੀ ਨਾ ਜਿਦਾ ਇਹ ਪਹਿਲੇ ਦੇਖ ਜਦੇ ਨਾ ਅਗਲੀ ਡੇ ਵੀ ਸਾਡੇ ਦੇਖ ਜਿੰਦੇ ਨਾ ਤੇ ਕੰਮ ਨਹੀਂ ਕਰਦੇ ਤਾਂ ਸਰਪੰਚ ਗੋਲਾ ਮਾ ਆ ਗਿਆ ਇਹ ਤੁਹਾਨੂੰ ਸਾਫ ਦੱਸਦਾ ਜੀ ਇਹ ਗੱਲਬਾਤ ਹੈ ਇਹ ਪੋਜੀਸ਼ਨ ਹੈ ਇਹਦੇ ਬਾਰੇ ਜਰੂਰ ਸੋਚੋ ਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬੰਦਾ ਹੈ ਗੰਦਾ ਪੋਣੀ ਹੈ ਮੱਛੀ ਮੂੜੇ ਮੂੜੇ ਪਾਣੀ ਗੰਦਾ ਪਾਣੀ ਆ ਲੱਗੇ ਨਹਿਰ ਆ ਉਹਦੇ ਜੋ ਪਾਣੀ ਸੇਮ ਆਂਦਾ ਪਿਆ ਨਹਿਰ ਦੀ ਫਿਰ ਘਾਉਂਦੀ ਆ ਉਹ ਕੋਈ ਕਿਸੇ ਨੇ ਖਿਆਲ ਨਹੀਂ ਮਾਰਦਾ ਠੀਕ ਹੈ